4 ਸਾਲ ਤੋਂ ਬਾਬਾ ਸ਼੍ਰੀ ਚੰਤੇ ਦੀ ਜਨਮ ਦਿਹਾੜੀ ਤੋਂ 2 ਮਹੀਨੇ ਪਹਿਲਾਂ ਚਾਰਦਰੀ ਫਲਦਾਰ ਪੋਤੇ ਵੰਣੇ ਸ਼ੁਰੂ ਕਰਦੇ ਹਨ ਕੁਝ ਪੌਦੇ ਜੰਗਲਾਤ ਵਿਭਾਗ ਮੁਫਤ ਇਹਨਾਂ ਨੂੰ ਮੁਹੱਈਆ ਕਰਵਾਉਂਦਾ ਹੈ ਤੇ ਕੁਝ ਪੌਦੇ ਖਰੀਦ ਕੇ ਲਿਆਉਂਦੇ ਹਨ ਹੁਣ ਤਾਂ 10000 ਦੇ ਕਰੀਬ ਪੌਦੇ ਵੰ ਚੁੱਕੇ ਇਨੌਜਵਾਨ ਬਾਬਾ ਸ਼੍ਰੀ ਚੰਜੀ ਦੇ ਗੁਰਦੁਆਰਾ ਸਾਹਿਬ ਨੂੰ ਜਾਂਦੇ ਰਸਤੇ ਦੇ ਦੋਨੋਂ ਪਾਸੇ ਕਿਨਾਰੇ ਤੇ 3 ਸਾਲਾਂ ਵਿੱਚ 3000 ਦੇ ਕਰੀਬ ਖੰਡਾਰ ਅਤੇ ਫਲਦਾਰ ਬੂਟੇ ਲਗਾ ਵੀ ਚੁੱਕੇ ਹਨ ਤੇ ਹੁਣ ਸਵੇਰੇ ਤੱਕ ਸਾਤ ਅਤੇ ਦੇਰ ਰਾਤ ਤੱਕ ਪੌਂਦੀ ਜਾਂਦੀ ਸੰਗਤ ਦੀ ਸਹੂਲਤ ਲਈ ਇਸ ਰਸਤੇ ਵਿੱਚ 13 ਸੋਲੇ ਲਾਈਟਾਂ ਇਨਾ ਨੌਜਵਾਨਾ ਨੇ ਆਪਣੇ ਹੱਥੀ ਲਗਾਈਆਂ ਹਨ ਜਿਸ ਕਾਰਨ ਇਸ ਰਸਤੇ ਦੀ ਕੁਝ ਹਿੱਸੇ ਦਾ ਰਾਧਾ ਹਨੀਰਾ ਵੀ ਦੂਰ ਹੋ ਗਿਆ ਹੈ ਇਨਾ ਦਾ ਇਰਾਦਾ ਹੁਣ ਪੂਰੇ ਰਸਤੇ ਵਿੱਚ ਸੋਲੇ ਲਾਈਟਾਂ ਲਗਵਾਉਣਾ ਹੈ ਡਾਊਨਲੋਡਾ ਸੁਖਵਿੰਦਰ ਸਿੰਘ ਆ ਤੇ ਮੈਂ ਨਾ ਛੋਟਾ ਜਿਹਾ ਆਪਣਾ ਕੰਮ ਕਰਦਾ ਤੇ ਮੇਰੇ ਕੋਲ ਸਟੂਡੈਂਟ ਆਂਦੇ ਸਿੱਖਣ ਵਾਸਤੇ ਉਹਨਾਂ ਦਾ ਅਸੀਂ ਛੋਟਾ ਜਿਹਾ ਗਰੁੱਪ ਬਣਾਇਆ ਸਭ ਤੋਂ ਪਹਿਲਾਂ ਅਸੀਂ ਬਾਬਾ ਸ੍ਰੀ ਚਾਂਦੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ 15-20 ਬੂਟੇ ਲਗਾਏ ਸ਼ੁਰੂਆਤ ਦੇ ਵਿੱਚ ਉਸ ਤੋਂ ਬਾਅਦ ਹੋਰ ਬਾਬਾ ਜੀ ਨੇ ਥੋੜਾ ਸਾਨੂੰ ਉਤਸ਼ਾਹਿਤ ਕੀਤਾ ਤੇ ਅਸੀਂ ਉਹਨਾਂ ਦੀ ਕਿਰਪਾ ਦੇ ਨਾਲ ਫਿਰ ਅਗਲੇ ਸਾਲ ਅਸੀਂ ਉਸ ਤੋਂ ਜ਼ਿਆਦਾ ਬੂਟੇ ਨਰਸਰੀ ਤੋਂ ਮੰਗਵਾ ਕੇ ਅਸੀਂ ਵੰਡਨੇ ਸ਼ੁਰੂ ਕਰ ਦਿੱਤੇ ਹੁਣ ਤੱਕ ਅਸੀਂ 10-20 ਹਜ਼ਾਰ ਬੂਟੇ ਲਗਭਗ ਵੰਡ ਚੁੱਕੇ ਆਂ ਅਤੇ 3-4 ਹਜ਼ਾਰ ਲਗਭਗ ਬੂਟੇ ਅਸੀਂ ਲਗਾ ਚੁੱਕੇ ਆਂ ਅਸੀਂ ਥੋੜਾ ਹਿਸਾਬ ਨਹੀਂ ਕੀਤਾ ਪਰ ਇਹਦੇ ਆਸ-ਪਾਸ ਅਸੀਂ ਲਗਾ ਚੁੱਕੇ ਆਂ ਤੇ ਇਸ ਤੋਂ ਬਾਅਦ ਫਿਰ ਜਦੋਂ ਬਾਬਾ ਜੀ ਦਾ ਜਨਮ ਦਿਨ ਹੁੰਦਾ ਤੇ ਜੁਲਾਈ ਮਹੀਨੇ ਤੋਂ ਬਾਅਦ ਅਸੀਂ ਫਰੀ ਬੂਟੇ ਵੰਡਣ ਦੀ ਸੇਵਾ ਕਰਦੇ ਆ ਗੱਲ ਦੀ ਗੁਰਦੁਆਰਾ ਬਾਬਾ ਸ੍ਰੀ ਚੰਜੀ ਦੇ ਤੇ ਇਸ ਤੋਂ ਬਾਅਦ ਅਸੀਂ ਸੰਡੇ ਨੂੰ ਵੰਡਦੇ ਆ ਫਿਰ ਬਾਬਾ ਜੀ ਦੇ ਜਨਮ ਦਿਨ ਤੱਕ ਸਤੰਬਰ ਮਹੀਨੇ ਬਾਬਾ ਜੀ ਦਾ ਜਨਮ ਦਿਨ ਹੁੰਦਾ ਉਸ ਦਿਨ ਅਸੀਂ ਮੁੱਲ ਵਾਲੇ ਵਧੀਆ ਬੂਟੇ ਲਿਆ ਕੇ ਸੰਗਤ ਨੂੰ ਫਰੀ ਤੇਈਦਾ ਉਸ ਤੋਂ ਬਾਅਦ ਅਸੀਂ ਬਾਬਾ ਜੀ ਦੇ ਜਨਮ ਦਿਨ ਤੋਂ ਬਾਅਦ ਜੋ ਵੀ ਸਾਡੇ ਗਰੁੱਪ ਵਿੱਚ ਥੋੜਾ ਬਹੁਤ ਪੈਸਾ ਹੁੰਦਾ ਉਹਦੀ ਅਸੀਂ ਸੋਲਰ ਲਾਈਟਾਂ ਲਗਾ ਲਗਾਈਆਂ ਉਹਨਾਂ ਤੱਕ ਅਸੀਂ 13 ਸੋਲਰ ਲਾਈਟਾਂ ਲਗਾ ਚੁੱਕੇ ਆ 6 ਅੱਜ ਲਗਵਾਈਆਂ 1-2 ਦਿਨ ਪਹਿਲਾਂ ਤੇ ਉਸ ਤੋਂ ਪਹਿਲਾਂ ਵੀ ਅਸੀਂ 7 ਲਗਾਈਆਂ ਸੀਗੀਆਂ ਇੱਥੇ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਗੁਰਦਾਸਪੁਰ ਤੋਂ ਲੈ ਕੇ ਆਸ-ਪਾਸ ਦੀਆਂ ਸੰਗਤਾਂ ਸਵੇਰੇ 2 ਵਜੇ ਤੋਂ ਸ਼ੁਰੂ ਹੋ ਜਾਂਦੀਆਂ ਦਰਸ਼ਨ ਕਰਨ ਵਾਸਤੇ ਤੇ ਇਸ ਰੋਡ ਦੇ ਉੱਤੇ ਬਹੁਤ ਜ਼ਿਆਦਾ ਹਨੇਰਾ ਸੀ ਇਸ ਕਰਕੇ ਅਸੀਂ ਸੋਚਿਆ ਕਿ ਇਸ ਰੋਡ ਦੇ ਉੱਤੇ ਸੋਲਰ ਲਾਈਟਾਂ ਹੋਣੀਆਂ ਚਾਹੀਦੀਆਂ ਤੇ ਅਸੀਂ ਮੁੰਡਿਆਂ ਨਾਲ ਥੋੜੀ ਸਲਾਹ ਕੀਤੀ ਉਹਨਾਂ ਨੇ ਆਪਣਾ ਯੋਗਦਾਨ ਥੋੜਾ-ਥੋੜਾ ਪਾਇਆ ਤਸੀਂ 70 80 ਹਜ਼ਾਰ ਦੇ ਆਸ-ਪਾਸ ਇਸ ਤੋਂ ਜ਼ਿਆਦਾ ਦੀਆਂ ਲੇਟਾਂ ਲਗਾ ਚੁੱਕੇ ਆ ਤੇ ਸਾਡਾ ਉਦੇਸ਼ ਹੈ ਕਿ ਗਰਦਾਸਪੁਰ ਤੱਕ ਟੋਟੇ ਤੱਕ ਲੇਟਾਂ ਲਗਾਈਆਂ ਜਾਣ 3-4 ਕਿਲੋਮੀਟਰ ਦੇ ਆਸ-ਪਾਸ ਤੇ ਹੋਣੀਆਂ ਚਾਹੀਦੀਆਂ ਇਸ ਤੋਂ ਜ਼ਿਆਦਾ ਵੀ ਜਦੋਂ ਭਗਵਾਨ ਨੇ ਚਾਇਆ ਤੇ ਅੱਗੇ ਵੀ ਲਗਾਵਾਂਗੇ ਤੇ ਸਾਨੂੰ ਇਹੀ ਕਰਨਾ ਚਾਹੀਦਾ ਕਿ ਕੁਦਰਤ ਦੀ ਸੇਵਾ ਕਰਨੀ ਚਾਹੀਦੀ ਹੈ ਕਿਉਂਕਿ ਸਾਡਾ ਮੇਨ ਉਦੇਸ਼ ਬੂਟੇ ਲਗਾਉਂਦਾ ਸੀਗਾ ਕਿਉਂਕਿ ਇੱਕ ਦਰਖਤ 10-20 ਸਾਲ ਚੱਲਦਾ ਤੇ ਸਾਡੀ ਸੇਵਾ 10-20 ਸਾਲ ਤੱਕ ਚੱਲਦੀ ਰਹਿਣੀ ਹੈ ਅਸੀਂ ਚਾਹੇ ਉਸ ਨੂੰ ਗੁਰਦੁਆਰੇ ਜਾ ਕੇ ਕਰੀਏ ਨਾ ਕਰੀਏ ਗੁਰਦੁਆਰੇ ਮੰਦਰ ਨਾਮ ਵੀ ਸਾਨੂੰ ਜਾਈਏ ਅਸੀਂ ਜਾਈਏ ਉਸ ਤੋਂ ਇਲਾਵਾ ਵੀ ਸਾਡੀ ਸੇਵਾ ਚ ਚੱਲਦੀ ਰਹਿੰਦੀ ਹੈ ਕਿਉਂਕਿ ਦਰਖਤਾਂ ਦੇ ਉੱਤੇ ਹਜ਼ਾਰਾਂ ਪੰਛੀਆਂ ਨੇ ਆਲਣੇ ਪਾਣੇ ਆ ਉਹਨਾਂ ਨੇ ਅੱਗੇ ਇਨਸਾਨ ਨੂੰ ਦੁਆਵਾਂ ਹੀ ਦੇਣੀਆਂ ਹਨ ਕਿਉਂਕਿ ਜਦੋਂ ਜੋ ਵੀ ਇਨਸਾਨ ਨੇ ਬੂਟਾ ਲਗਾਇਆ ਉਹਦੀ ਸੇਵਾ ਇਨਸਾਨ ਤੋਂ ਬਾਅਦ ਵੀ ਚੱਲਦੀ ਹੀ ਰਹਿਣੀ ਹੈ ਤੇ ਹਰ ਇੱਕ ਨੂੰ ਇਹੀ ਯੋਗਦਾਨ ਕਰਨਾ ਚਾਹੀਦਾ ਹੈ ਗੁਰੂ ਨਾਨਕ ਦੇਵ ਜੀ ਦੀ ਧਰਤੀ ਦੇ ਉੱਤੇ ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਕੁਦਰਤ ਦੀ ਸੇਵਾ ਕਰਨ ਵਾਸਤੇ ਕਿਹਾ ਸਰ ਮੇਰਾ ਨਾਮ ਜਤਿੰਦਰ ਸਿੰਘ ਆ ਤੇ ਮੈਂ ਪਿੰਡ ਹਕੀਮਪੁਰ ਦਰੰਗਲਾ ਤੋਂ ਆ ਤੇ ਆਪਣੀ ਸਾਰੇ ਜਿੰਨੇ ਵੀ ਪੀੜੀ ਹੈ ਆਪਣੀ ਨੌਜਵਾਨ ਪੀੜੀ ਨੂੰ ਅਪੀਲ ਕਰਦਾ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੇ ਸਮਾਜ ਪ੍ਰਤੀ ਆਪਣੇ ਪੰਜਾਬ ਪ੍ਰਤੀ ਤੇ ਜਿੰਨਾ ਵੀ ਆਪਣਾ ਪੰਜਾਬ ਆ ਉਹਨੂੰ ਹਰਾ ਭਰਾ ਰੱਖਿਓ ਤੇ ਅੱਜ ਤੱਕ ਆਪਾਂ 13 16 ਲਾਈਟਾਂ ਲਗਾ ਚੁੱਕਿਆ ਕਿਉਂਕਿ ਇੱਥੇ 2 ਵਜੇ ਤੋਂ ਬਾਅਦ ਬਾਬਾ ਚੰਦ ਦੀ ਸੰਗਤ ਆ ਜਾਂਦੀ ਆ ਤੇ ਹਨੇਰਾ ਬਹੁਤ ਹੁੰਦਾ ਐ ਸਰ ਰਾਤ 'ਚ ਤੇ ਇਸ ਲਈ ਆਪਾਂ 16 ਲਾਈਟਾਂ ਲਗਾਈਆਂ ਗਈਆਂ ਕਿਉਂਕਿ ਇਹਨਾਂ ਪੋਲੂਸ਼ਨ ਵੀ ਨਹੀਂ ਹੁੰਦਾ ਤੇ ਬੂਟਿਆਂ ਦੀ ਸੇਵਾ ਵੀ ਕਰਦੇ ਰਹੇ ਆ ਤੇ ਹੁਣ ਬਾਬਾ ਸ਼ੰਦ ਦਾ ਜਨਮ ਦਿਨ ਆ ਰਿਹਾ ਤੇ ਉਹਦਾ ਵੀ ਕਰਾਂਗੇ ਤੇ ਫਿਲਹਾਲ ਇਹੀ ਅਪੀਲ ਆ ਕਿ ਜੀ ਨਸ਼ਾ ਤੋਂ ਦੂਰ ਰਹੋ ਤੇ ਆਪਣੇ ਸਮਾਜ ਪ੍ਰਤੀ ਕੁਝ ਇਹੋ ਜਿਹਾ ਕਰਕੇ ਜੀ ਜ਼ਿੰਮੇਵਾਰੀ ਨਿਭਾਓ ਤੇ ਜਿੰਨੇ ਵੀ ਆਪਣੇ ਲਾਗੇ ਜਿੰਨੇ ਤੁਹਾਡੇ ਧਾਰਮਿਕ ਸਥਾਨ ਨੇ ਗੁਰਦੁਆਰਾ ਮੰਦਿਰ ਆ ਮਸਜਿਦ ਆ ਉਹਨਾਂ ਦੇ ਆਸ-ਪਾਸ ਬੂਟੇ ਲਗਾਓ ਕਿਉਂਕਿ ਬੂਟੇ ਲਗਾਓਗੇ ਤਾਂ ਹਰਿਆਲੀ ਪਹਿਲੀ ਰਹੂਗੀ ਤੇ ਪੋਲੂਸ਼ਨ ਤੋਂ ਬਚਾ ਰਹੂਗਾ ਜੀ ਬਹੁਤ